ਅੱਜ ਸਾਡਾ ਸਾਰਾ ਪੰਜਾਬ ਕ੍ਰਿਸ਼ਨ ਕੁਮਾਰ ਦੀ ਦੇਣ ਭੇਟ ਚੜਿਆ।
ਯਾਰ, ਉਹਦਾ ਫੰਡ ਜਾਰੀ ਕਰਵਾਉਣ ਦਾ ਬੰਦ ਕੀਤਾ ਹੈ। ਉਹਨੂੰ ਕੱਢੋ ਬਾਹਰ ਫਿਰ ਤਾਂ।
ਉਸ ਬੰਦੇ ਦੀ ਭੇਟ ਕਿਉਂ ਚੜਿਆ? ਵੀ ਉਸ ਬੰਦੇ ਨੇ ਜਿਹੜਾ ਸੂਇਆਂ ਨੂੰ ਪਾਣੀ ਦੇਣਾ ਸੀ, ਉਸ ਕਰਕੇ ਪਾਣੀ ਡੰਪ ਕਰ ਲਿਆ। ਥੱਲੜੀ ਜਿਹੜੀ ਉਹ- ਉਹਦੇ ਵਰਕਰ ਸੀ, ਜਿਹੜੇ ਉਹਦੇ ਐਕਸੀਅਨ ਸੀ, ਐਸਡੀਓ ਸੀ, ਉਹ ਰਿਪੋਰਟਾਂ ਬਣਾ ਬਣਾ ਭੇਜਦੇ ਰਹੇ ਵੀ ਸਾਰੇ ਬੰਨ ਕੱਚੇ ਆ, ਬਹੁਤ ਚਿਰਾਂ ਦਾ ਇਹਨਾਂ ਦਾ ਕੰਮ ਨਹੀਂ ਹੋਇਆ, ਟੁੱਟ ਜਾਣਗੇ, ਵੀ ਇੱਥੇ ਆਪਾਂ ਪਾਣੀ ਰਿਲੀਜ਼ ਕਰੀਏ। ਉਸ ਬੰਦੇ ਦੀ ਹਿੰਡ ਨੇ ਉਹਨੇ ਪਾਣੀ ਰਿਲੀਜ਼ ਨਹੀਂ ਕਰ ਦਿੱਤਾ, ਉਹ ਬਾਰਿਸ਼ ਪੈ ਗਈ, ਸਾਰਾ ਟੁੱਟ ਗਿਆ, ਸਾਰਾ ਪੰਜਾਬ ਦਾ ਨੁਕਸਾਨ ਹੋਇਆ। ਉਹਨੂੰ ਕਿਸੇ ਨੇ ਸਵਾਲ ਕੁਐਸਚਨ ਨਹੀਂ ਅਜੇ ਤੱਕ ਕੀਤਾ। ਅੱਜ ਬਾਜਵਾ ਸਾਹਿਬ ਨੇ ਉਹਦੇ ਖਿਲਾਫ ਉੱਥੇ ਵਿਧਾਨ ਸਭਾ 'ਚ ਕਿੰਨੀਆਂ ਗੱਲਾਂ ਕੀਤੀਆਂ, ਕੋਈ ਜਵਾਬ ਨਹੀਂ। ਸੀਐਮ ਸਾਹਿਬ ਨੂੰ ਚਾਹੀਦਾ ਸੀ ਉੱਤੇ ਉਹ ਗੌਰ ਕਰਦਾ, ਉੱਤੇ ਡਿਬੇਟ ਕੀਤੀ ਉਹਦੇ ਵੱਲੋਂ। ਉਸ ਤੋਂ ਬਾਅਦ ਰੰਧਾਵਾ ਸਾਹਿਬ ਨੇ ਚਿੱਠੀ ਪਾਈ ਸੈਂਟਰ ਨੂੰ ਵੀ ਕ੍ਰਿਸ਼ਨ ਕੁਮਾਰ ਦੀ ਬਦੌਲਤ ਸਾਡਾ ਪੰਜਾਬ ਰੁੜਿਆ। ਰਾਣਾ ਗੁਰਜੀਤ ਸਿੰਘ ਨੇ ਕਿਹਾ ਵੀ ਜਾਂ ਤਾਂ ਕ੍ਰਿਸ਼ਨ ਕੁਮਾਰ ਨੂੰ ਭਾਂਡੇ ਪਾ ਦਿਓ ਜਾਂ ਆਪਣੀ ਪਾਰਟੀ ਪਾ ਦਿਓ। ਇਹਨਾਂ ਕ੍ਰਿਸ਼ਨ ਕੁਮਾਰ ਛੱਡਤਾ, ਪਾਰਟੀ ਭਾਂਡੇ 'ਚ ਪਾਤੀ। ਜੇ ਇੱਕ ਬੰਦਾ ਤੁਸੀਂ ਕਹਿੰਦੇ ਹੋ ਵੀ ਉਹ ਬਹੁਤ ਇਮਾਨਦਾਰ ਆ, ਇਮਾਨਦਾਰ ਤੋਂ ਆਪਾਂ ਪੰਜਾਬ ਮਰਵਾਉਣਾ ਸਰ? ਇਮਾਨਦਾਰ ਨੂੰ ਅਕਲ ਨਹੀਂ ਤੇ ਅਸੀਂ ਉਹਨੂੰ ਉਸ ਪੋਸਟ ਤੇ ਬਹਾਇਆ ਜਿਹੜੀ ਪੋਸਟ ਨੁਕਸਾਨਦਾਇਕ ਆ। ਇਹੋ ਜਿਹੀਆਂ ਪੋਸਟਾਂ ਖਤਮ ਕਰਕੇ ਰੱਖਤੀਆਂ ਉਹਨੇ। ਉਹਨੇ ਅਸੀਂ ਇਮਾਨਦਾਰ ਤੋਂ ਛੱਟਣਾ ਜਿਹੜਾ ਸਾਡਾ ਐਡਾ ਵੱਡਾ ਨੁਕਸਾਨ ਕਰ ਗਿਆ ਪੰਜਾਬ ਦਾ। ਨਵੀਂ ਸਰਕਾਰ ਆ ਗਈ, ਮਹਾਰਾਜ ਨੇ ਕਿਰਪਾ ਕੀਤੀ, ਕੋਈ ਸਰਕਾਰ 'ਚ ਹਿੱਸਾ ਬਣਨ ਦਾ ਮੌਕਾ ਮਿਲਿਆ। ਜਿੱਦਣ ਇਹਦੀ ਇਨਕੁਆਇਰੀ ਸ਼ੁਰੂ ਹੋ ਗਈ ਨਾ, ਉਦਣ ਮੈਂ ਦੱਸੂਗਾ ਵੀ ਇਮਾਨਦਾਰ ਕਿੰਨਾ ਕੁ ਆ।
ਹੂੰ।